NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਪੱਛਮੀ ਵਿਧਾਨ ਸਭਾ ਉਪ ਚੋਣ ਦੇ ਆਖਰੀ ਦਿਨ ਭਾਜਪਾ ਵਰਕਰਾਂ ਨੇ ਉਮੀਦਵਾਰ ਜੀਵਨ ਗੁਪਤਾ ਦੇ ਹੱਕ ਵਿੱਚ ਘਰ ਘਰ ਜਾ ਕੇ ਜ਼ੋਰਦਾਰ ਪ੍ਰਚਾਰ ਕੀਤਾ। ਘਰ ਘਰ ਪ੍ਰਚਾਰ ਦੌਰਾਨ ਵਾਰਡ ਨੰਬਰ 59 ਦੇ ਰਾਮਬਾਗ ਵਿੱਚ ਵਿਨੋਦ ਗਰਗ ਦੀ ਪ੍ਰਧਾਨਗੀ ਹੇਠ ਇੱਕ ਨੁੱਕੜ ਮੀਟਿੰਗ ਕੀਤੀ ਗਈ। ਨੁੱਕੜ ਮੀਟਿੰਗ ਵਿੱਚ ਵੋਟਰਾਂ ਨੂੰ ਸੰਬੋਧਨ ਕਰਦਿਆਂ ਜੀਵਨ ਗੁਪਤਾ ਨੇ ਕਿਹਾ ਕਿ ਆਪ ਸਰਕਾਰ ਚੋਣਾਂ ਤੋਂ ਪਹਿਲਾਂ ਹੀ ਆਪਣੀ ਹਾਰ ਤੋਂ ਬੌਖਲਾ ਕੇ ਅੱਜ ਭਾਜਪਾ ਵਰਕਰਾਂ ਨੂੰ ਤੰਗ ਅਤੇ ਪਰੇਸ਼ਾਨ ਕਰ ਰਹੀ ਹੈ। ਆਪ ਸਰਕਾਰ ਦੇ ਹੁਕਮਾਂ ਤੇ ਭਾਜਪਾ ਵਰਕਰਾਂ ਦੇ ਘਰਾਂ ਵਿੱਚ ਪੁਲਿਸ ਛਾਪੇ ਮਾਰੇ ਜਾ ਰਹੇ ਹਨ ਤਾਂ ਜੋ ਭਾਜਪਾ ਵਰਕਰਾਂ ਦਾ ਮਨੋਬਲ ਟੁੱਟ ਜਾਵੇ। ਪਰ ਆਪ ਸਰਕਾਰ ਇਹ ਭੁੱਲ ਰਹੀ ਹੈ ਕਿ ਉਹ ਤਾਨਾਸ਼ਾਹ ਰਵੱਈਆ ਅਪਣਾ ਕੇ ਭਾਜਪਾ ਵਰਕਰਾਂ ਨੂੰ ਨਹੀਂ ਡਰਾ ਸਕਦੀ। ਭਾਜਪਾ ਵਰਕਰ ਆਪਣੇ ਇਰਾਦਿਆਂ ਦੇ ਪੱਕੇ ਹਨ। 19 ਜੂਨ ਨੂੰ ਪੱਛਮ ਦੇ ਲੋਕ ਉਹਨਾਂ ਨੂੰ ਸਬਕ ਸਿਖਾਉਣ ਲਈ ਤਿਆਰ ਹਨ, ਕਿਉਂਕਿ ਪੱਛਮ ਦੇ ਲੋਕਾਂ ਨੂੰ ਉਹਨਾਂ ਦੇ ਮਾੜੇ ਇਰਾਦਿਆਂ ਬਾਰੇ ਪਤਾ ਲੱਗ ਗਿਆ ਹੈ। ਜੇਕਰ ਹੁਣ ਆਪ ਸਰਕਾਰ ਦੀ ਇਹ ਹਾਲਤ ਹੈ ਤਾਂ ਸੱਤਾ ਵਿੱਚ ਆਉਣ ਤੇ ਕੀ ਹੋਵੇਗਾ? ਗੁਪਤਾ ਨੇ ਕਿਹਾ ਕਿ ਭਾਜਪਾ ਹੀ ਅਜਿਹੀ ਪਾਰਟੀ ਹੈ ਜੋ ਪੱਖਪਾਤ ਵਿੱਚ ਵਿਸ਼ਵਾਸ ਨਹੀਂ ਰੱਖਦੀ। ਇਸ ਮੌਕੇ ਤਨੀਸ਼, ਅਰਨਬ, ਅਦਿੱਤਿਆ, ਬਲਦੇਵ ਦਾਸ ਗਰਗ, ਸੁਮਿਤ, ਤਨੁਜ, ਪੁਨੀਤ, ਰਿਸ਼ੀ, ਰਜੇਸ਼, ਅਮਿਤ ਬਜਾਜ, ਰਜਨੀਸ਼ ਮਿੱਤਲ, ਸ਼ੁਭਮ, ਧਰੂਵ, ਪਾਰਥ, ਅਨੁਸ਼ਕਾ, ਐਸਪੀ ਬਾਂਸਲ, ਚਾਂਦ, ਸੁਮਨ ਗਰਗ, ਨਿਰਮਲਾ, ਦੀਪਿਕਾ, ਦੀਪਿਕਾ ਮਿੱਤਲ, ਰਾਜ ਗਰਗ, ਰੇਣੂ ਗਰਗ, ਰੇਣੂ ਗਰਗ, ਕਨਵੀਨ, ਦੀਪਿਕਾ, ਅਨੁਰਾਧਾ ਗਰਗ, ਵਰੁਣ ਜੈਨ, ਨਰਿੰਦਰ, ਨਰੇਸ਼, ਨੀਰਜ, ਸੁਰਿੰਦਰ ਗਰਗ, ਗੌਰਵ, ਰਜਤ ਗੁਪਤਾ ਆਦਿ ਹਾਜ਼ਰ ਸਨ।